Captain Amrinder Singh ਹਲਕੇ 'ਚ ਕੈਪਟਨ ਪ੍ਰੋਗਰਾਮ ਤੋਂ ਬਾਅਦ ਜ਼ੀਰਕਪੁਰ ਦੇ ਪਹਿਲਵਾਨ ਢਾਬੇ ਤੇ ਪੁੱਜੇ ਨੇ। ਕੈਪਟਨ ਅਮਰਿੰਦਰ ਸਿੰਘ ਦਾ ਸਟਾਈਲ ਲਗਾਤਾਰ ਬਦਲ ਰਿਹਾ, ਚਾਹੇ ਉਹ ਸਭਾਵਾਂ ਕਰਨ ਦਾ ਸਟਾਈਲ ਹੋਵੇ, ਚਾਹੇ ਉਹਨਾਂ ਦੀ ਜ਼ਿੰਦਗੀ ਦਾ ਸਟਾਈਲ ਹੋਵੇ। ਦਰਅਸਲ ਜਿਸ ਤਰ੍ਹਾਂ ਪੰਜਾਬ ਦੀ ਰਾਜਨੀਤੀ ਪਿਛਲੇ ਸਮੇਂ 'ਚ ਬਦਲੀ ਹੈ, ਉਸੇ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਵੀ ਬਦਲ ਰਹੇ ਨੇ। ਪਹਿਲਾਂ ਕਦੇ ਦੇਖਿਆ ਨਹੀਂ ਗਿਆ ਸੀ ਕੈਪਟਨ ਅਮਰਿੰਦਰ ਸਿੰਘ ਢਾਬਿਆਂ ਤੇ ਜਾਂਦੇ ਹੋਣ, ਇਸ ਤਰ੍ਹਾਂ ਹਲਕੇ 'ਚ ਕੈਪਟਨ ਜਾਂ ਲੋਕਾਂ ਦੇ ਨਾਲ ਇਸ ਤਰ੍ਹਾਂ ਸਿੱਧਾ ਰਾਬਤਾ ਕਾਇਮ ਕਰਦੇ ਹੋਣ, ਪਰ ਇਸ ਵਾਰ ਪੰਜਾਬ ਦੀ ਸਿਆਸਤ ਬਦਲੀ ਹੈ ਤੇ ਕੈਪਟਨ ਅਮਰਿੰਦਰ ਸਿੰਘ ਵੀ ਬਦਲੇ ਬਦਲੇ ਨਜ਼ਰ ਆ ਰਹੇ ਨੇ ਔਰ ਇੱਕ ਆਮ ਆਦਮੀ ਦੀ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਵੀ ਉਸ ਢਾਬੇ ਤੇ ਨੇ ਜਿੱਥੇ ਹਰ ਆਮ ਆਦਮੀ ਖੜ੍ਹ ਕੇ ਰੋਟੀ ਖਾਂਦਾ ਗਾ, ਆਮ ਆਦਮੀ ਇੱਥੇ ਆਉਂਦਾ ਗਾ। ਉਸੇ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਵੀ ਲੋਕਾਂ ਨੂੰ ਆਪਣੇ ਨਾਲ ਜੋੜਨ ਲਈ ਔਰ ਇਹ ਦੱਸਣ ਦੇ ਲਈ ਕਿ ਉਹਨਾਂ ਦੀ ਜ਼ਿੰਦਗੀ ਵੀ ਕੋਈ ਉਸ ਤਰ੍ਹਾਂ ਦੀ ਜ਼ਿੰਦਗੀ ਨਹੀਂ ਜਿਸ ਤਰ੍ਹਾਂ ਉਹਨਾਂ ਦੇ ਵਿਰੋਧੀ ਪੇਸ਼ ਕਰਦੇ ਨੇ। ਕੈਪਟਨ ਅਮਰਿੰਦਰ ਸਿੰਘ ਇਸੇ ਕਰਕੇ ਇਸ ਢਾਬੇ ਦੇ ਉੱਤੇ ਆ ਕੇ ਰੁਕੇ ਨੇ ਔਰ ਇੱਥੇ ਇੱਕ ਮੈਸੇਜ ਦੇਣ ਦੇ ਲਈ ਤਾਂ ਕਿ ਜਿਹੜਾ ਕਾਂਗਰਸ ਪਾਰਟੀ ਦਾ ਇੱਕ ਮੈਸੇਜ ਆ ਉਹ ਇੱਕ ਪੋਜ਼ੀਟਿਵ ਮੈਸੇਜ ਜਾ ਸਕੇ, ਜਿਸ ਦੇ ਆਧਾਰ ਦੇ ਉੱਤੇ 2017 ਦੀਆਂ ਚੋਣਾਂ 'ਚ ਕਾਂਗਰਸ ਚੰਗਾ ਪ੍ਰਦਰਸ਼ਨ ਕਰੇ। ਇਸੇ ਦੇ ਆਧਾਰ ਦੇ ਉੱਤੇ ਕੈਪਟਨ ਅਮਰਿੰਦਰ ਸਿੰਘ ਲਗਾਤਾਰ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਨੇ ਉਹ ਕਰ ਰਹੇ ਨੇ। ਅਸੀਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕੈਪਟਨ ਸਾਹਿਬ, ਇਹ ਕਿਵੇਂ ਡਿਸਾਈਡ ਹੋਇਆ? ਪਹਿਲਾਂ ਹੀ ਡਿਸਾਈਡ ਸੀ ਜਾਂ ਵੈਸੇ ਹੀ ਅੱਜ ਦਾ ਜਿਹੜਾ ਇੱਥੇ ਤੁਸੀਂ ਲੰਚ ਕਰਨਾ ਸੀ?
ਕੀ ਚੀਜ਼? ਉਹ ਤਾਂ ਅਸੀਂ ਇੱਥੇ ਹੀ ਕਰਦੇ ਹਾਂ। ਕੱਲ੍ਹ ਵੀ ਪਹਿਲਵਾਨ ਢਾਬਾ ਉੱਥੇ ਸੀ ਜਗਰਾਉਂ, ਇੱਥੇ ਵੀ ਪਹਿਲਵਾਨ ਢਾਬਾ। That's all. ਜਿੱਥੇ ਜਿੱਥੇ ਕੋਈ ਜਗ੍ਹਾ ਮਿਲਦੇ, ਉੱਥੇ ਖਾਣਾ ਖਾ ਲੈਂਦੇ ਹਾਂ।
ਕੈਪਟਨ ਸਾਹਿਬ, ਪਿਛਲੇ ਸਮੇਂ 'ਚ ਦੇਖਣ ਨੂੰ ਮਿਲਿਆ ਜਦੋਂ ਤੁਸੀਂ ਸ਼ਤਾਬਦੀ 'ਚ ਵੀ ਸਫ਼ਰ ਕੀਤਾ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਆਈਆਂ, ਤੁਸੀਂ ਵਿਦਿਆਰਥੀਆਂ ਨੂੰ ਮਿਲਦੇ ਹੋ, ਲੋਕ ਕਹਿੰਦੇ ਕੁਝ ਬਦਲੇ ਬਦਲੇ ਨਜ਼ਰ ਆਉਂਦੇ ਨੇ ਕੈਪਟਨ ਸਾਹਿਬ।
ਕਿਉਂ? 57 47 ਸਾਲ ਹੋ ਗਏ, ਮੈਂ ਹੁਣ ਕੀ ਬਦਲ ਜਾ ਸਿਆਸਤ ਵਿੱਚ? ਇਹਦਾ I always been like this. ਤੁਸੀਂ ਲੋਕ ਇਹ ਉਲਟਾ ਉਲਟਾ ਲਿਖੀ ਜਾਂਦੇ ਹੋ। I have never had. ਮੈਂ ਤਾਂ 4.5 ਸਾਲ ਦੀ ਉਮਰ ਸੀ ਜਦ ਮੈਂ ਬੋਰਡਿੰਗ ਸਕੂਲ ਗਿਆ, ਫੌਜ ਵਿੱਚ ਰਿਹਾ, ਜਵਾਨਾਂ ਨਾਲ ਸੁੱਤੇ, ਜਵਾਨਾਂ ਨਾਲ ਰੋਟੀ ਖਾਈ ਹੈ, ਜਵਾਨਾਂ ਨਾਲ ਅਸੀਂ ਰਹਿੰਦੇ ਸੀ। What is this? There is no such feeling. ਇਹ ਕਦੇ ਵੀ ਨਹੀਂ ਸੀ ਮੇਰੇ ਵਿੱਚ। ਇਹਦਾ ਅਖਬਾਰ ਵਾਲੇ ਇਹ ਆਮ ਵਾਲੇ ਕਰਦੇ ਨੇ, ਉਹ ਇਹ ਹੈ, ਹਮ ਆਮ ਆਦਮੀ ਹੈ, ਸਭ ਬਕਵਾਸ।
ਕਿਉਂਕਿ ਬਹੁਤ ਐਲੀਗੇਸ਼ਨ ਕਾਂਗਰਸ ਜਾਂ ਹੋਰ ਪਾਰਟੀਆਂ ਕਹਿੰਦੀਆਂ ਨੇ ਕਿ ਰਜਵਾੜਾ ਸ਼ਾਹੀ ਦਾ, ਪਰ ਤੁਸੀਂ ਇਹ ਆਮ ਸਟਾਈਲ ਅਪਣਾਇਆ ਗਿਆ।
ਹੁਣ ਮੈਂ ਉਹਨਾਂ ਦੇ ਮੂੰਹ ਤਾਂ ਬੰਦ ਨਹੀਂ ਕਰ ਸਕਦਾ, ਜੋ ਬੋਲਣਾ ਬੋਲੀ ਜਾਣ। ਮੈਂ ਤਾਂ ਰੋਟੀ ਖਾਣੀ ਹੈ, ਜਿੱਥੇ ਮਰਜ਼ੀ ਰੋਟੀ ਉੱਥੇ ਖਾ ਲੈਂਦੇ ਅਸੀਂ। ਇੱਥੇ ਆਹ ਢਾਬਾ ਸੀ ਨੇੜੇ, ਉੱਧਰ ਜਗਰਾਉਂ ਸਾਡਾ ਪਹਿਲਵਾਨ ਦਾ ਉੱਥੇ ਢਾਬਾ ਸੀ। ਅਸੀਂ ਆਉਂਦੇ ਸੋ ਜਦੋਂ ਉੱਥੋਂ ਆਏ ਆਪਾਂ ਤਲਵੰਡੀ ਸਾਬੋ ਤੋਂ, ਉਹ ਵੀ ਕੋਈ ਢਾਬਾ ਮਿਲ ਗਿਆ ਸਾਨੂੰ ਉੱਥੇ, ਜਿੱਥੇ ਮਿਲ ਜਾਂਦਾ ਉੱਥੇ ਖਾ ਲੈਂਦੇ।
ਸੋ ਇਹ ਸਨ ਕੈਪਟਨ ਅਮਰਿੰਦਰ ਸਿੰਘ, ਜਿਨ੍ਹਾਂ ਦਾ ਕਹਿਣਾ ਕਿ ਉਹ ਕਦੇ ਵੀ ਜੋ ਐਲੀਗੇਸ਼ਨ ਲੱਗਦੇ ਨੇ ਇਸ ਤਰ੍ਹਾਂ ਦੀ ਉਹਨਾਂ ਦੀ ਲਾਈਫ ਨਹੀਂ ਰਹੀ। ਉਹ ਹਮੇਸ਼ਾ ਕੋਸ਼ਿਸ਼ ਕਰਦੇ ਨੇ ਕਿ ਆਮ ਲੋਕਾਂ ਦੇ ਨਾਲ ਰਾਬਤਾ ਕਾਇਮ ਕੀਤਾ ਜਾਵੇ। ਇਸੇ ਕਰਕੇ ਉਹ ਪਹਿਲਾਂ ਵੀ ਲਗਾਤਾਰ ਇਸ ਤਰ੍ਹਾਂ ਦੇ ਢਾਬਿਆਂ ਤੇ ਰੁਕਦੇ ਨੇ, ਕੈਪਟਨ ਅਮਰਿੰਦਰ ਸਿੰਘ ਦਾ ਇਹ ਦਾਅਵਾ, ਔਰ ਇਸੇ ਕਰਕੇ ਉਹ ਅੱਜ ਵੀ ਇਸ 'ਤੇ ਰੁਕੇ ਨੇ। ਪਰ ਅਗਰ ਤੁਸੀਂ ਪਹਿਲਾਂ ਦੇਖੋਗੇ ਪੰਜਾਬ ਦੀ ਸਿਆਸਤ ਦੇ ਅੰਦਰ ਤਾਂ ਕੈਪਟਨ ਦਾ ਹੋਰ ਤਰ੍ਹਾਂ ਦਾ ਸਟਾਈਲ ਰਿਹਾ, ਪਰ ਹੁਣ ਕੈਪਟਨ ਅਮਰਿੰਦਰ ਸਿੰਘ ਇਹ ਸਟਾਈਲ ਪੰਜਾਬ ਦੀ ਬਦਲਦੀ ਸਿਆਸਤ ਦੇ ਨਾਲ ਆਪਣਾ ਸਿਆਸੀ ਸਟਾਈਲ ਵੀ ਬਦਲ ਰਹੇ ਨੇ। ਕੈਮਰਾਮੈਨ ਗੁੰਜੀਤ ਦੇ ਨਾਲ ਯਾਦਵਿੰਦਰ ਸਿੰਘ, ABP ਸਾਂਝਾ, ਜ਼ੀਰਕਪੁਰ।